ਸਤਿ ਸ਼੍ਰੀ ਅਕਾਲ ਜੀ, welcome to my channel Mandeep Mehra ਤੇ ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਆਹ ਬੇਕਾਰ ਪੜੇ ਪੁਰਾਣੇ ਹੇਅਰ ਬੈਂਡ ਤੋਂ ਨਵਾਂ ਹੇਅਰ ਬੈਂਡ ਬਣਾਉਣ ਚ ਦੱਸਾਂਗੇ। ਇਹਦੇ ਲਈ ਆਪਾਂ ਨੇ ਕਾਟਨ ਦਾ ਕੱਪੜਾ ਲੈ ਲਿਆ। ਜਿਹੜਾ ਹੇਅਰ ਬੈਂਡ ਹੈਗਾ, ਇਹਦੇ ਉੱਪਰ ਆਪਾਂ ਰਿਮੂਵ ਕਰ ਦਾਂਗੇ, ਹਟਾ ਦਾਂਗੇ। ਆ ਦੇਖੋ, ਇਹਨੂੰ ਆਪਾਂ ਇੱਦਾਂ ਲਾ ਦਾਂਗੇ। ਆ ਬਿਲਕੁਲ ਖਰਾਬ ਹੋ ਚੁੱਕਾ, ਆਪਾਂ ਇਹਦਾ ਯੂਜ਼ ਨਹੀਂ ਕਰਾਂਗੇ। ਕੇਵਲ ਆਪਾਂ ਨੂੰ ਆਹ ਚੀਜ਼ ਚਾਹੀਦੀ ਹੈਗੀ। ਇਸ ਤੋਂ ਬਾਅਦ ਆਪਾਂ ਨੇ ਇੱਕ ਕਾਟਨ ਦਾ ਕੱਪੜਾ ਲੈ ਲਿਆ। ਇਹਦੀ ਲੰਬਾਈ ਆਪਾਂ ਤੁਹਾਨੂੰ ਦੱਸਦੇ ਕਿੰਨੀ ਹੈਗੀ। ਇਹਦੀ ਲੰਬਾਈ ਵੀ 31 ਇੰਚ ਤੇ 31 ਇੰਚ ਹੈ ਜੀ। ਚੌੜਾਈ ਹੈਗੀ ਜਿਹੜੀ 5.5 ਇੰਚ ਚੌੜਾਈ ਹੈਗੀ। ਹੁਣ ਆਪਾਂ ਸਾਰਿਆਂ ਨਾਲੋਂ ਪਹਿਲਾਂ ਇਹਨੂੰ ਇਸ ਤਰੀਕੇ ਨਾਲ ਸਿੱਧੀ ਸਾਈਡ ਅੰਦਰਲੀ ਸਾਈਡ ਕਰਕੇ, ਪੁੱਠੀਆਂ ਸਾਈਡਾਂ ਬਾਹਰ ਕਰਕੇ, ਇੱਕ ਪੈਰ ਦਾ ਮਾਰਜਨ ਛੱਡਦੇ ਹੋਏ ਆਪਾਂ ਇਹ 'ਤੇ ਸਿਲਾਈ ਲਾਵਾਂਗੇ। ਇਸ ਤਰੀਕੇ ਨਾਲ ਆਪਾਂ ਸਿਲਾਈ ਲਾ ਲਵਾਂਗੇ। ਸਿਲਾਈ ਲਾ ਲਈ ਤੇ ਸੇਫਟੀ ਪੈਨ ਦੀ ਮਦਦ ਨਾਲ ਇਹਨੂੰ ਆਪਾਂ ਟਰਨ ਕਰਾਂਗੇ।
ਜਦ ਲਈ ਕਰਤਾ ਹੈਂ।
ਆਪਣੇ ਨੂੰ ਪਲਟ ਲਿਆ। ਇਹ ਤੋਂ ਬਾਅਦ ਆਪਾਂ ਆਹ ਸਿਲਾਈ ਵਿਚਾਲੇ ਕਰਕੇ ਇਹਦੇ ਉੱਤੇ ਪ੍ਰੈਸ ਕਰ ਲਵਾਂਗੇ। ਹਾਂਜੀ, ਆਪਾਂ ਨੇ ਆਹ ਸਿਲਾਈ ਜਿਹੜੀ ਸੈਂਟਰ 'ਚ ਕਰਕੇ ਪ੍ਰੈਸ ਕਰ ਲਈ। ਹੁਣ ਆਪਾਂ ਨੇ ਜਿੰਨਾ ਇਹਦਾ ਹੈਗਾ ਇੱਦਾਂ ਦੇਖ ਲੈਣਾ, ਫਿਰ ਇੱਥੇ ਇੱਥੇ ਸਿਲਾਈ ਲਾਵਾਂਗੇ, ਦੋਨੇ ਸਾਈਡ ਸਿਲਾਈ ਲਾਵਾਂਗੇ ਇਸ ਤਰੀਕੇ ਨਾਲ। ਤੁਸੀਂ ਨਿਸ਼ਾਨੀ ਵੀ ਲਾ ਸਕਦੇ ਹੋ ਜਾਂ ਆਪਦੇ ਹਿਸਾਬ ਨਾਲ ਲਾ ਲਿਓ। ਹਾਂਜੀ, ਆਪਣੇ ਆਹ ਵਾਲੀ ਸਿਲਾਈ ਵੀ ਕੰਪਲੀਟ ਕਰ ਲਈ। ਇਸ ਤੋਂ ਬਾਅਦ ਜਿਹੜਾ ਆਪਣਾ ਜੋੜ ਆ ਗਿਆ, ਅੰਦਰਲੀ ਸਾਈਡ ਕਰਾਂਗੇ।
ਇਸ ਤਰੀਕੇ ਨਾਲ ਕਰਾਂਗੇ। ਆ ਦੇਖੋ, ਉੱਤੇ ਆਪਾਂ ਹਾਂਜੀ, ਇਸ ਤੋਂ ਬਾਅਦ ਆਪਣੇ ਸੂਈ ਦੇ ਵਿੱਚ ਧਾਗਾ ਪਾ ਲਿਆ। ਸੂਈ ਦਾ ਧਾਗਾ ਪਾ ਕੇ ਇਹਨੂੰ ਅੰਦਰ ਨੂੰ ਥੋੜ੍ਹਾ ਜਿਹਾ ਫੋਲਡ ਕਰਕੇ ਇੱਦਾਂ ਚੰਗੀ ਤਰ੍ਹਾਂ ਆਪਾਂ ਇੱਥੇ ਟਾਂਕਾ ਲਾ ਦਾਂਗੇ, ਤਾਂ ਕਿ ਆਪਣੀ ਜਿਹੜੀ ਸਿਲਾਈ ਹੈਗੀ ਉਹ ਉਧੜੇ ਨਾ ਇੱਥੋਂ ਅਤੇ ਆਪਣਾ ਹੇਅਰ ਬੈਂਡ ਵੀ ਨਾ ਬਾਹਰ ਨਿਕਲੇ। ਚੰਗੀ ਤਰ੍ਹਾਂ ਮੈਂ ਦੂਹਰਾ ਧਾਗਾ ਪਾਇਆ, ਤੁਸੀਂ ਵੀ ਦੂਹਰਾ ਧਾਗਾ ਪਾ ਸਕਦੇ ਹੋ। ਇਸ ਤਰ੍ਹਾਂ ਸਿਲਾਈ ਕਰ ਦਾਂਗੇ ਆਪਾਂ।
ਮਿਊਜ਼ਿਕ ਕਰਦੇ ਸੀ।
ਆਪਾਂ ਇੱਧਰ ਵੀ ਇਸ ਤਰੀਕੇ ਨਾਲ ਹੀ ਸਿਲਾਈ ਲਾਵਾਂਗੇ। ਪਹਿਲਾਂ ਇਹਨੂੰ ਅੰਦਰ ਨੂੰ ਟਰਨ ਕਰਾਂਗੇ, ਮੋੜਾਂਗੇ, ਫਿਰ ਇੱਥੋਂ ਐਂ ਕਰਕੇ ਇਸ ਤਰੀਕੇ ਨਾਲ ਇੱਧਰੋਂ ਵੀ ਇੱਕ ਫੋਲਡ ਹੋਰ ਕਰਕੇ ਇਸ ਤਰੀਕੇ ਨਾਲ ਫੋਲਡ ਕਰਾਂਗੇ ਜੀ। ਹਾਂਜੀ, ਆਪਾਂ ਨੇ ਚੰਗੀ ਤਰ੍ਹਾਂ ਇੱਥੇ ਟਾਂਕਾ ਲਾ ਲਿਆ ਅਤੇ ਬਾਅਦ 'ਚ ਗੱਠ ਦੇ ਦਾਂਗੇ ਇਸ ਤਰੀਕੇ ਨਾਲ। ਜਿਹੜੇ ਆਪਣੇ ਆਹ ਗਏ ਨੇ, ਇਹਨੂੰ ਚੰਗੀ ਤਰ੍ਹਾਂ ਫੈਲਾ ਲਾਂਗੇ, ਇੱਕੋ ਸੇਕ 'ਤੇ ਕਰ ਲਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਯੂਨੀਕ ਜਿਹਾ ਆਪਣਾ ਜਿਹੜਾ ਹੇਅਰ ਬੈਂਡ ਹੈਗਾ ਬਣ ਕੇ ਤਿਆਰ ਹੋ ਗਿਆ। ਦੇਖੋ, ਇੱਥੋਂ ਥੋੜ੍ਹਾ ਟਾਈਟ ਕਰ ਦਾਂਗੇ ਆਪਾਂ ਤਾਂ ਕਿ ਨੀਚੇ ਨੂੰ ਨਾ ਆਵੇ। ਦੇਖੋ ਜੀ, ਆਪਣਾ ਬਿਊਟੀਫੁਲ ਜਿਹਾ ਏਅਰ ਬੈਂਡ ਬਣ ਕੇ ਤਿਆਰ ਹੈਗਾ। ਹੁਣ ਤੁਸੀਂ ਬੱਚੇ ਦੇ ਲਗਾ ਸਕਦੇ ਹੋ। ਆਹ ਦੇਖੋ, ਬਹੁਤ ਪਿਆਰਾ ਲੱਗਦਾ। ਤੁਸੀਂ ਵੀ ਇਸ ਤਰ੍ਹਾਂ ਬੇਕਾਰ ਪੜੇ ਹੇਅਰ ਬੈਂਡ ਨੂੰ ਨਵੇਂ ਜੈਸਾ ਬਣਾ ਸਕਦੇ ਹੋ, ਬਿਲਕੁਲ ਮੇਰੀ ਤਰ੍ਹਾਂ। ਦੇਖੋ, ਜੇ ਹੋਰ ਚਾਹੋ ਤਾਂ ਇੱਥੇ ਫਲਾਵਰ ਵੀ ਲਾ ਸਕਦੇ ਹੋ। ਜੇ ਤੁਸੀਂ ਫਲਾਵਰਾਂ ਦੀ ਵੀਡੀਓ ਦੇਖਣਾ ਚਾਹੁੰਦੇ ਤਾਂ ਪਲੀਜ਼ ਕਮੈਂਟ ਕਰ ਦਿਓ, ਆਪਾਂ ਜ਼ਰੂਰ ਮੈਂ ਅਪਲੋਡ ਕਰਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਪਲੀਜ਼ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਜੇ ਕੁਝ ਵੀ ਸਿੱਖਣ ਨੂੰ ਮਿਲਦਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਚੈਨਲ ਨੂੰ, ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ। ਆ ਵੇਖੋ, ਦੇਖੋ ਜੀ, thank you.